ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਦਿਨ ਹੈਗਾ ਜੀ ਇਹ ਵੀਰਵਾਰ ਦਾ। ਇੱਥੇ ਵੱਜ ਗਏ ਸੀਗੇ ਸਵਾ ਕੁ ਤਿੰਨ ਦਾ ਟਾਈਮ ਹੈ ਸ਼ਾਮ ਦਾ। ਇੱਥੇ ਮੱਝਾਂ ਬੰਨ੍ਹ ਦਿੱਤੀਆਂ ਸੀਗੀਆਂ ਅਸੀਂ ਸੰਨੀ ਤੇ। ਤੇ ਮੀਂਹ ਪੈ ਰਿਹਾ ਹੈਗਾ ਤਿੰਨ ਦਿਨਾਂ ਤੋਂ। ਇਹ ਤਾਂ ਸਾਰਿਆਂ ਦੀ ਪੈ ਰਿਹਾ ਜੀ ਮੀਂਹ, ਸਾਰੇ ਪੰਜਾਬ 'ਚ ਹੀ ਹੈਗਾ ਇਹ ਤਾਂ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿੱਥੇ ਕਿੱਥੇ ਪੈ ਰਿਹਾ ਹੈਗਾ। ਆਪਾਂ ਰਿਸ਼ਤੇਦਾਰੀਆਂ 'ਚ ਫੋਨ ਕਰਕੇ ਪੁੱਛਦੇ ਹਾਂ ਨਾ, ਇਹ ਤਾਂ ਸਾਰੇ ਹੀ ਹੈਗਾ ਮੀਂਹ। ਅਤੇ ਪਹਿਲਾਂ ਰੱਬ ਪਾਉਂਦਾ ਨਹੀਂ ਸੀਗਾ ਅਤੇ ਹੁਣ ਹਟਦਾ ਨਹੀਂ ਹੈਗਾ। ਚਲੋ ਜੀ, ਅਸੀਂ ਮੱਝਾਂ ਬੰਨ੍ਹਦੇ ਹੁੰਦੇ ਆਂਗੇ ਬਾਹਰ। ਬਾਹਰ ਆਪਣਾ ਥਾਂ ਹੈਗਾ ਗਾ, ਕੱਚਾ ਥਾਂ ਗਾ ਉੱਥੇ। ਨਾਲੇ ਤਾਂ ਵੀ ਇੱਥੋਂ ਪੱਕੇ ਤੋਂ ਮੱਝਾਂ ਦੋ ਘੰਟੇ ਬਾਹਰ ਰਹਿ ਜਾਂਦੀਆਂ ਨੇਗੀਆਂ, ਨਾਲੇ ਕੱਚੇ ਥਾਂ 'ਚ ਪਸ਼ੂ ਫੁਰਦਾ ਹੈਗਾ। ਸਾਡੇ ਮੈਟ ਵੀ ਹੈ ਨਹੀਂ ਗੇ ਰੱਖੇ ਹੋਏ, ਕੱਚੇ 'ਚ ਬੰਨੇ ਹੋਣੇ ਹੁੰਦੇ ਹੈਗੇ। ਜ਼ਿਆਦਾ ਲੋ ਜੀ ਚੱਲਦੀ ਸੀ ਉਦੋਂ ਹਟ ਗਏ ਸੀਗੇ ਮਹੀਨਾ ਕੁ, ਅਤੇ ਹੁਣ ਫੇਰ ਬੰਨ੍ਹਦੇ ਹੁੰਦੇ ਹਾਂ ਬਾਹਰ ਆਪਾਂ ਮੱਝਾਂ। ਉੱਥੇ ਨਾ ਲਿਬੜ ਕੇ ਆ ਜਾਂਦੀਆਂ ਨੇ, ਕਿਉਂ ਜਦੋਂ ਹੁਣ ਕਣੀ ਕਣਾਮਣ ਤਾਂ ਹੋਇਆ ਹੀ ਰਹਿੰਦਾ ਹੈਗਾ, ਗਿੱਲਾ ਹੋ ਜਾਂਦਾ ਹੇਠਾਂ, ਬਹੁਤ ਲਿਬੜ ਜਾਂਦੀਆਂ ਨੇ। ਅਤੇ ਅੱਜ ਤਾਂ ਕੁਛ ਜ਼ਿਆਦਾ ਹੀ ਲਿਬੜ ਗਈਆਂ ਸੀਗੀਆਂ। ਅਤੇ ਬਸ ਐਂ ਜੇ ਹੁੰਦਾ ਸੀਗਾ, ਘੋਲ ਜਿਹੀ ਹੋਈ ਪਈ ਸੀ ਕੁਛ ਵੀ ਠੰਡ ਹੀ ਸੀ, ਚੱਲ ਗਰਮੀ ਹੈ ਨਹੀਂ ਸੀਗੀ ਇੰਨੀ। ਕੁਛ ਮੇਰੇ ਬਿਨਾਂ ਸਾਡੇ ਮੱਝਾਂ ਕੋਈ ਨਵਾਉਂਦਾ ਨਹੀਂ ਹੈਗਾ। ਬਸ ਮੈਨੂੰ ਜਦੋਂ ਘੋਲ ਹੋ ਜੇ ਕੋਈ ਨਹੀਂ ਮੱਝਾਂ ਨਵਾਉਂਦਾ ਸਾਡੇ। ਇਹ ਡੈਡੀ ਕਨੀ ਤਾਂ ਭਾਵੇਂ ਚਾਰ ਪੰਜ ਦਿਨ ਨਾ ਨਵਾਈਏ ਅਸੀਂ ਤਾਂ ਵੀ ਨਹੀਂ ਕਹਿੰਦੇ ਹੈਗੇ ਵੀ ਆਪਾਂ ਮੱਝਾਂ ਨਹੀਂ ਨਵਾਈਆਂ। ਬਸ ਮੈਨੂੰ ਸ਼ੌਂਕ ਆ ਮੱਝਾਂ ਨਵਾਉਣ ਦਾ ਤਾਂ। ਭੈੜੀਆਂ ਵੀ ਲੱਗਦੀਆਂ ਨੇ ਹੈ ਨਾ ਲਿਬੜੀਆਂ ਹੋਈਆਂ ਤਾਂ ਮੱਝਾਂ। ਅਤੇ ਫਿਰ ਮੈਂ ਇੱਥੇ ਸੋਚਿਆ ਵੀ ਅੱਜ ਤਾਂ ਤਿੰਨ ਦਿਨ ਹੋ ਗਏ ਵੀ ਅੱਜ ਤਾਂ ਨਵਾਈਏ। ਫਿਰ ਮੈਂ ਟੂਟੀ ਚਲਾ ਲਈ ਸੀਗੀ, ਸੰਨੀ 'ਤੇ ਬੰਨਣ ਸਾਰ ਹੀ ਲੱਗ ਗਏ ਸੀਗੀ ਨਵਾਉਣ ਮੈਂ। ਮੈਨੂੰ ਐ ਸੀਗਾ ਵੀ ਫਿਰ ਫਰਸ਼ ਕਿਉਂ ਸਿੱਲਾ ਜਿਹਾ ਮੌਸਮ ਕਰਕੇ ਨਾ ਫਰਸ਼ ਸੁੱਕਦਾ ਨਹੀਂ ਹੈਗਾ ਚੰਗੀ ਤਰ੍ਹਾਂ। ਸਵਾ ਤਿੰਨ ਤਾਂ ਹੋ ਹੀ ਗਏ ਸੀਗੇ। ਪਾਣੀ ਤਾਂ ਵੈਸੇ ਪਿਆਉਂਦੇ ਹੁੰਦੇ ਹੈਗੇ ਅਸੀਂ ਇੱਕ ਘੰਟਾ ਬਾਅਦ ਚਾਰ ਕੁ ਵਜੇ। ਅਤੇ ਫਿਰ ਮੈਂ ਬੰਨਣ ਸਾਰ ਹੀ ਲੱਗ ਗਈ ਸੀਗੀ ਨਵਾਉਣ, ਤਾਂ ਹੀ ਇਹ ਸਿਰ ਨਹੀਂ ਇੱਧਰ ਕਰਦੀਆਂ ਹੈਗੀਆਂ। ਮੈਂ ਸਿਰ ਫੜ ਫੜ ਕੇ ਧੋਤੇ ਇਹਨਾਂ ਦੇ, ਗਾਰਾ ਲਾ ਰੱਖਿਆ ਸੀਗਾ ਸਿਰ 'ਚ ਇਹਨਾਂ ਨੇ ਮਿੱਟੀ। ਅਤੇ ਇਹਨਾਂ ਨੂੰ ਹੁਣ ਐ ਹੋਇਆ ਪਿਆ ਵੀ ਸੰਨੀ ਖਾ ਲਈਏ, ਭੁੱਖੀਆਂ ਹੁੰਦੀਆਂ ਨੇ ਕੇਰਾਂ ਪਸ਼ੂ ਜਦੋਂ ਬਾਹਰੋਂ ਆਉਂਦੇ ਆ। ਅਤੇ ਸਾਰੀਆਂ ਨੂੰ ਗਿੱਲੀਆਂ ਕਰ ਲਿਆ ਸੀਗਾ ਕੇਰਾਂ ਵੀ ਚੱਲ ਗਾਰਾ ਜਿਹਾ ਉਗਲ ਜੂਗਾ, ਫਿਰ ਵਧੀਆ ਲਹਿ ਜਾਂਦਾ ਗਾ। ਝੋਟੀਆਂ ਤਾਂ ਮੇਰੀਆਂ ਬਹੁਤ ਰਾਜੀ ਹੋ ਗਈਆਂ, ਵਧੀਆ ਠੀਕ ਨੇਗੀਆਂ ਜਿਵੇਂ ਹੁੰਦੇ ਆ ਹੈ ਨਾ ਔਸਰ ਪਸ਼ੂ। ਅਤੇ ਮੱਝ ਨੂੰ ਪਤਾ ਨਹੀਂ ਕੀ ਗੱਲ ਹੈਗੀ, ਨਾਲੇ ਵਧੀਆ ਸੇਵਾ ਕਰਦੀ ਹਾਂ ਮੈਂ ਤਾਂ, ਲੇਟੀ ਲੂਟੀ ਵਧੀਆ ਪਾਉਂਦੇ ਆਂਗੇ। ਅਤੇ ਪਤਾ ਨਹੀਂ ਤਾਂ ਇਹ ਦੁੱਧ ਦੀ ਖਾਰ ਮੰਨਦੀ ਹੈਗੀ, ਸੂ ਕੇ ਬਹੁਤ ਲਿੱਸੀ ਹੋ ਜਾਂਦੀ ਹੈ ਇਹ।
ਪਹਿਲਾਂ ਸੂਣ ਜਦੋਂ ਸੂਣ ਵਾਲੀ ਹੁੰਦੀ ਹੈ, ਬਹੁਤ ਰਾਜੀ ਹੋ ਜਾਂਦੀ ਹੈਗੀ, ਸੂ ਕੇ ਤਾਂ ਜਮੀ ਲਿੱਸੀ ਹੋ ਜਾਂਦੀ ਹੈਗੀ। ਕੁਛ ਹੀ ਕਰੀ ਜਾਵਾਂ ਮੈਂ, ਰਾਜੀ ਨਹੀਂ ਹੁੰਦੀ ਇਹ। ਅਤੇ ਇਹਨੂੰ ਸੂਈ ਨੂੰ ਵੀ ਚਾਰ ਮਹੀਨੇ, ਸਾਢੇ ਚਾਰ ਮਹੀਨੇ ਹੋ ਗਏ ਜੀ, ਹਜੇ ਤੱਕ ਇਹ ਬੋਲੀ ਨਹੀਂ ਹੈਗੀ। ਜੇ ਕਿਸੇ ਭੈਣ ਭਾਈ ਨੂੰ ਕੋਈ ਨੁਕਤਾ ਪਤਾ ਤਾਂ ਜ਼ਰੂਰ ਦੱਸਿਓ ਜੀ। ਇਹ ਇੱਥੇ ਮੈਂ ਆ ਕੇ ਬਰਾਂਡੇ 'ਚ ਬਹਿ ਗਈ ਸੀਗੀ, ਦਮ ਜਿਹਾ ਲੈਣ ਲੱਗ ਗਈ ਸੀ, ਸਾਰੀ ਭਿੱਜ ਜਾਂਦੇ ਪਸ਼ੂ ਨਵਾਉਂਦੇ ਤਾਂ। ਇਹ ਇੱਥੇ ਹਰਮਨ ਨੇ ਸੰਭਰ ਕੇ ਸਾਰਾ ਅਤੇ ਪਾਣੀ ਜਿਹਾ ਡੋਲਤਾ ਸੀਗਾ। ਇਹ ਉੱਪਰ ਖੇਡਣ ਲੱਗ ਗਿਆ ਬਸ ਕੰਮ ਇਹਨੇ ਫਰਸ਼ ਤਾਂ ਕਿਹੜਾ ਧੋਣਾ ਹੈਗਾ। ਪਾਣੀ ਡੋਲ੍ਹਿਆ ਪਿਆ ਸੀਗਾ, ਉੱਤੇ ਬੈਂਪਰ ਮਾਰਨ ਲੱਗ ਗਿਆ, ਇਹ ਚੌੜ ਜਿਹੀ ਕਰੀ ਜਾਂਦਾ ਸੀਗਾ। ਇਹ ਖੜ੍ਹੀ ਹੈਗੀ ਸਾਡੀ ਰੂਬੀ, ਬਹੁਤ ਪਿਆਰੀ ਹੈਗੀ ਹੈ ਸਾਨੂੰ, ਬੱਚਿਆਂ ਵਾਂਗੂ ਮੋਹ ਆਉਂਦਾ ਮੈਨੂੰ ਤਾਂ ਇਹਦਾ, ਕਿਉਂ ਛੋਟੀ ਤੋਂ ਲੈ ਕੇ ਮੈਂ ਪਾਲੀ ਹੈਗੀ। ਇੱਕ ਮਹੀਨੇ ਦੀ ਲੈ ਕੇ ਆਏ ਸੀ ਅਸੀਂ ਇਹਨੂੰ। ਹੁਣ ਗੁੱਸਾ ਬਹੁਤ ਕਰਨ ਲੱਗ ਗਈ ਇਹ, ਪਤਾ ਨਹੀਂ ਕੀ ਹੋ ਗਿਆ। ਜੇ ਛੇੜਨ ਲੱਗ ਗਿਆ ਨਾ, ਗੁੱਸੇ ਹੋ ਜਾਂਦੀ ਹੈ। ਹੁਣ ਪੂਰੀ ਹਰਖ ਰਹੀ ਸੀ ਇੱਥੇ, ਪੂਰਾ ਵੱਢਦੀ ਸੀਗੀ ਜੋਤ ਨੂੰ। ਇੱਥੇ ਮੈਂ ਚੀਰ ਕੇ ਹਟੀ ਸੀਗੀ ਆਲੂ, ਪਹਿਲਾਂ ਫਾੜੀਆਂ ਮੇਰੇ ਚੀਰੀਆਂ ਪਈਆਂ ਸੀਗੀਆਂ ਬਰਾਂਡੇ 'ਚ। ਆਲੂ ਬਹੁਤ ਖਾਂਦੀ ਹੈ ਇਹ। ਮੈਂ ਭੁੱਲ ਜਾਂਦੀ ਜਦੋਂ ਆਲੂ ਚੀਰਦੀ ਹੁੰਦੀ ਹਾਂ, ਮੈਂ ਕਹਿੰਦੀ ਵੀ ਕਿਉਂ ਭੌਂਕਦੀ, ਫਿਰ ਮੇਰੇ ਯਾਦ ਆਉਂਦਾ ਵੀ ਅੱਛਾ ਮੈਂ ਆਲੂ ਲਈ ਬੈਠੀ ਹਾਂ। ਜਦੋਂ ਦੋ ਦੋ ਚਾਰ ਫਾੜੀਆਂ ਪਾਵਾਂ ਨਾ, ਓਨਾ ਚਿਰ ਹਟਦੀ ਨਹੀਂ ਹੈਗੀ। ਬਹੁਤ ਖਾਂਦੀ ਹੈ ਇਹ ਆਲੂ। ਮੈਂ ਇਹਨੂੰ ਇੱਥੇ ਕਹਿ ਰਹੀ ਸੀ ਵੀ ਰੂਬੀ ਹੋਰ ਪਾਵਾਂ, ਫਿਰ ਐਂ ਕਹਿੰਦੀ ਸੀ ਵੀ ਹਾਂ ਮੈਨੂੰ ਹੋਰ ਵੀ ਪਾ। ਆਲੂਆਂ ਦੇ ਛਿਲਕੇ ਪਾ ਦਿੰਦੀ ਹੁੰਦੀ ਹਾਂ ਮੈਂ, ਦੋ ਚਾਰ ਫਾੜੀਆਂ ਪਾ ਦਿੰਦੀ ਹੁੰਦੀ ਹਾਂ। ਬਾਹਲੀ ਖੁਸ਼ ਹੋ ਕੇ ਖਾਂਦੀ ਹੈਗੀ। ਦੁੱਧ ਰੋਟੀ ਨਹੀਂ ਇੰਨਾ ਖੁਸ਼ ਹੋ ਕੇ ਪੀਂਦੀ ਇਹ, ਜਿੰਨਾ ਆਲੂ ਖੁਸ਼ ਹੋ ਕੇ ਖਾਂਦੀ ਹੈ। ਇਸ ਤੋਂ ਬਾਅਦ ਲਾਇਆ ਸੀ ਮੱਝਾਂ ਦੇ ਸਿੰਗਾਂ 'ਤੇ ਤੇਲ ਮੈਂ। ਅੱਜ ਤਾਂ ਮੈਂ ਪੂਰੀ ਕੇਅਰ ਕਰਤੀ ਸੀਗੀ ਮੱਝਾਂ ਦੀ। ਸਿੰਗਾਂ 'ਤੇ ਤੇਲ ਮੈਂ ਲਾਉਂਦੀ ਹੁੰਦੀ ਹੈਗੀ ਪੰਦਰਾਂ ਵੀਹ ਦਿਨਾਂ ਬਾਅਦ। ਵੀ ਕਈ ਕਹਿ ਦਿੰਦੇ ਨੇ ਵੀ ਜ਼ਿਆਦਾ ਨਹੀਂ ਲਾਉਣਾ ਚਾਹੀਦਾ ਨਾ, ਸਿੰਗ ਪੋਲੇ ਹੋ ਜਾਂਦੇ ਹੈਗੇ। ਸਾਡੀ ਨਾ ਮੱਝ ਦੀ ਦੋ ਸਾਲ ਪਹਿਲਾਂ ਟੋਪੀ ਲਹਿ ਗਈ ਸੀਗੀ ਸਿੰਗ ਦੀ ਰਾਤ ਨੂੰ, ਇਸੇ ਰੁੱਤ 'ਚ, ਸਾਉਣ ਜਿਹੇ 'ਚ, ਮੱਛਰ ਦੀ ਰੁੱਤ ਜਿਹੀ ਸੀਗੀ, ਮੱਛਰਦਾਨੀ ਸਾਡੇ ਨਹੀਂ ਲੱਗੀ ਸੀਗੀ ਉਦੋਂ। ਟੋਪੀ ਲਹਿ ਗਈ ਸੀ ਸਿੰਗ ਦੀ। ਉਹ ਜਿਹੜੀ ਲਾਸਟ 'ਤੇ ਮੱਝ ਹੈਗੀ ਦੁੱਧ ਵਾਲੀ, ਉਹਦੀ ਮਾਂ ਸੀਗੀ ਉਹ। ਫਿਰ ਅਸੀਂ ਦੂਸਰੇ ਅਗਲੇ ਸੂਏ ਫਿਰ ਉਹ ਵੇਚਤੀ ਸੀਗੀ। ਸਿੰਗ ਦੀ ਟੋਪੀ ਲਈ ਕਰਕੇ ਨਾ ਦਸ ਪੰਦਰਾਂ ਹਜ਼ਾਰ ਉਹਦਾ ਮੁੱਲ ਵੀ ਘੱਟ ਗਿਆ ਸੀਗਾ। ਦਾਤੀ ਜਿਹੀ ਬਣ ਗਈ ਸੀਗੀ ਸਿੰਗ ਦੀ। ਵੀ ਕਹਿੰਦੇ ਨੇ ਵੀ ਜ਼ਿਆਦਾ ਤੇਲ ਵੀ ਨਹੀਂ ਲਾਉਣਾ ਚਾਹੀਦਾ, ਸਿੰਗ ਪੋਲੇ ਹੋ ਜਾਂਦੇ ਹੈਗੇ। ਇੱਥੇ ਆਰਾਮਦਾਰੀ ਆ ਰਹੀ ਸੀਗੀ ਇਹਨਾਂ ਨੂੰ, ਬਹੁਤ ਦਿਨਾਂ ਤੋਂ ਲਾਇਆ ਸੀਗਾ ਅੱਜ ਤੇਲ ਮੈਂ। ਖੜ੍ਹ ਕੇ ਲਵਾਉਂਦੀਆਂ ਨੇਗੀਆਂ, ਆਰਾਮ ਆਉਂਦਾ ਇਹਨਾਂ ਨੂੰ। ਅਤੇ ਖੁਰਾਂ 'ਤੇ ਵੀ ਲਾਤਾ ਸੀਗਾ ਅੱਜ ਮੈਂ ਤੇਲ।
ਦਸ ਪੰਦਰਾਂ ਕੁ ਮਿੰਟਾਂ ਬਾਅਦ ਲਾਤਾ ਸੀਗਾ ਸੁੱਕੀਆਂ ਤੋਂ, ਅਤੇ ਇੱਕ ਦੂਜੀ ਦੇ ਉੱਤੇ ਸੰਨੀ ਜਿਹੀ ਪਾ ਵੀ ਦਿੱਤੀ ਇਹਨਾਂ ਨੇ, ਲਿਬੜ ਵੀ ਗਈਆਂ। ਸਿੱਲਾ ਜਿਹਾ ਮੌਸਮ ਹੋਇਆ ਪਿਆ ਹੈਗਾ, ਫਰਸ਼ ਵੀ ਛੇਤੀ ਨਹੀਂ ਸੁੱਕਦਾ ਹੈਗਾ ਜਦੋਂ ਪਿਛਲੇ ਪੈਰ ਪਸ਼ੂ ਨਵਾਉਂਦੇ ਆਂਗੇ। ਸਵੇਰੇ ਮੈਂ ਫਿਰ ਨਵਾ ਜਦੋਂ ਉੱਥੇ ਬੰਨ੍ਹ ਕੇ ਆਉਣਾ ਉਦੋਂ ਐ ਨਹੀਂ ਨਵਾਈਆਂ ਸੀਗੀਆਂ ਵੀ ਉੱਥੇ ਗਾਰੇ 'ਚ ਤਾਂ ਲਿਬੜਨਗੀਆਂ ਹੀ। ਪਹਿਲਾਂ ਮੇਰੇ ਅੱਜ ਸਵੇਰੇ ਵੀ ਸਲਾਹ ਸੀ ਵੀ ਨਵਾਵਾਂ, ਵੈਸੇ ਤਾਂ ਮੈਂ ਰੋਜ਼ ਹੀ ਨਵਾਉਂਦੀ ਹਾਂ ਗਰਮੀ 'ਚ ਤਾਂ, ਵੀ ਹੁਣ ਬਸ ਘੋਲ ਜਿਹੀ ਹੋ ਗਈ ਸੀਗੀ ਮੈਨੂੰ ਝੜ ਜਾ ਕਰਕੇ ਪੰਜ ਚਾਰ ਦਿਨਾਂ 'ਚ। ਇੱਥੇ ਜੋਤ ਮੇਰੀ ਵੀਡੀਓ ਬਣਾ ਰਿਹਾ ਸੀਗਾ, ਕਹਿੰਦਾ ਮੰਮੀ ਬਸ ਹੁਣ ਕਿੰਨਾ ਕੁ ਤੇਲ ਲਾਵੇਂਗੀ? ਉਹਨੂੰ ਬਾਹਰ ਜਾਣ ਦੀ ਕਾਹਲ ਹੁੰਦੀ ਹੈ, ਮੈਨੂੰ ਵੀਡੀਓ ਬਣਾਉਣੀ ਪੈਂਦੀ ਹੈ, ਉਹਨੂੰ ਐ ਹੋ ਜਾਂਦਾ ਹੈਗਾ। ਵਿੱਚ ਚੌੜ ਵੀ ਕਰੀ ਜਾਂਦਾ ਸੀਗਾ ਮੱਝਾਂ ਨਾਲ। ਇੱਥੇ ਨਾ ਫਿਰ ਆਪਣੀ ਮੱਝਾਂ 'ਤੇ ਪੱਖੀ ਲੱਗੀ ਹੋਈ ਹੈਗੀ ਕੂਲਰ ਵਾਲੀ, ਉਹ ਜ਼ਿਆਦਾ ਆਵਾਜ਼ ਕਰਦੀ ਹੈਗੀ, ਤਾਂ ਕਰਕੇ ਮੈਂ ਫਿਰ ਉਹ ਆਵਾਜ਼ ਕੱਟਤੀ ਸੀਗੀ, ਵੋਇਸ ਰਿਕਾਰਡਿੰਗ ਕਰੀ ਸੀਗੀ ਮੈਂ ਤਾਂ ਕਰਕੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੁੰਦੀ ਆ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਵਾਂ ਨਵਾਂ ਚੈਨਲ ਆ ਜੀ ਆਪਣਾ, ਸਬਸਕ੍ਰਾਈਬਰ ਵਧਾਓ ਆਪਣੇ, ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਜੀ। ਹੌਲੀ ਹੌਲੀ ਨੌਲੇਜ ਵੀ ਆਉਂਦੀ ਜਾਂਦੀ ਹੈ ਜਦੋਂ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਹੈ ਨਾ। ਜੋਤ ਕਹਿੰਦਾ ਸੀ ਮੈਨੂੰ ਕੱਟੇ ਦੇ ਕੀ ਹੋਇਆ ਮੰਮੀ ਲਾਉਣ ਨੂੰ ਤੇਲ, ਇਹਦੇ ਸਿੰਗ ਤਾਂ ਨਿੱਕੇ ਨਿੱਕੇ ਨੇ। ਮੈਂ ਕਿਹਾ ਵਿਚਾਰੇ ਨੂੰ ਇਹਨੂੰ ਵੀ ਆਰਾਮਦਾਰੀ ਆਊਗੀ, ਇਹਨੂੰ ਵੀ ਬਹੁਤ ਆਰਾਮ ਆ ਰਿਹਾ ਸੀਗਾ ਜਦੋਂ ਮੈਂ ਦਵਾਈ ਲਾਈ, ਆਹ ਤੇਲ ਲਾਇਆ। ਇਸ ਤੋਂ ਬਾਅਦ ਮੈਂ ਦਵਾਈ ਵੀ ਛਿੜਕੀ ਸੀਗੀ ਤਾਂ ਕਰਕੇ ਮੈਂ। ਇੱਥੇ ਜੋਤ ਮੈਨੂੰ ਕਹਿੰਦਾ ਸੀਗਾ ਮੰਮੀ ਕੱਟੇ ਦੇ ਕੀ ਹੋਇਆ ਤੇਲ ਲਾਉਣ ਨੂੰ, ਨਿੱਕੇ ਨਿੱਕੇ ਤਾਂ ਸਿੰਗ ਨੇ। ਮੈਂ ਕਿਹਾ ਨਹੀਂ ਵਿਚਾਰਾ ਇਹ ਵੀ ਝਾਕਦਾ ਵੀ ਮੇਰੇ ਨਹੀਂ ਲਾਇਆ, ਇਹਨੂੰ ਵੀ ਆਰਾਮਦਾਰੀ ਆਊਗੀ। ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਧੰਨਵਾਦ ਜੀ।